ਡਾਕਟਰ ਪੂਜਾ ਸਿੰਘ ਇਹ ਜਲੰਧਰ ਤੋਂ ਨੇ। ਬਹੁਤ ਲੰਬੇ ਸਮੇਂ ਤੋਂ ਐਜੂਕੇਸ਼ਨ ਦੇ ਖੇਤਰ 'ਚ ਆ, ਕਾਸਮੈਟੋਲੋਜੀ, ਡਰਮੇਟੋਲੋਜੀ ਔਰ ਜਿਹੜਾ ਬੱਚਿਆਂ ਨੂੰ ਹੋਟਲ ਮੈਨੇਜਮੈਂਟ ਦੇ ਕਾਫੀ ਪੰਜਾਬ ਵਿੱਚ ਲਗਭਗ ਕੋਈ ਸੱਤਰ ਤੋਂ ਵੱਧ ਇਹਨਾਂ ਦੀਆਂ ਪੰਜਾਬ ਪੰਜਾਬ 'ਚ ਹੀ, I think more than hundred ਇਹਨਾਂ ਦੀਆਂ ਬ੍ਰਾਂਚੇਸ ਨੇ ਔਰ ਸੈਂਕੜੇ ਹਜ਼ਾਰਾਂ ਸਕਿਲਡ ਜਿਹੜੇ ਨੌਜਵਾਨ ਬੱਚੇ ਆ, ਉਹਨਾਂ ਨੂੰ ਆਪਣੇ ਰੋਜ਼ਗਾਰ ਦੇ ਨਿਰਭਰ ਕਰਾ ਕੇ ਇਸ ਸਮਾਜ ਵਿੱਚ ਕੰਟਰੀਬਿਊਟ ਕਰ ਰਹੇ ਆ ਔਰ ਸੋਸ਼ਲੀ ਵੈਲ ਕਨੈਕਟਡ ਆ, ਵੈਲ ਮੈਨਰਡ ਆ, ਹਮੇਸ਼ਾ ਸਮਾਜ ਦੇ ਲਈ ਕੰਮ ਕਰਦੇ ਰਹਿੰਦੇ ਆ। ਮੈਂ ਬਹੁਤ ਲੰਬੇ ਸਾਲਾਂ ਤੋਂ ਦੇਖਦਾ। ਸੋ ਮੈਂ ਪਹਿਲਾਂ ਤਾਰੁਫ਼ ਕਰਾ ਦਵਾਂ ਕਿ ਇਹ ਡਾਕਟਰ ਪੂਜਾ ਸਿੰਘ ਜਿਨ੍ਹਾਂ ਬਾਰੇ ਮੈਂ ਜ਼ਿਕਰ ਕਰ ਰਿਹਾ ਸੀ, ਰਾਜਵਿੰਦਰ ਕੌਰ ਥਿਆੜਾ ਜੀ ਜਿਹੜੇ ਸਾਡੇ ਹਲਕਾ ਕੈਂਟ ਤੋਂ ਇੰਚਾਰਜ ਵੀ ਨੇ, ਹਲਕਾ ਇੰਚਾਰਜ ਨਹੀਂ ਔਰ ਇੰਪਰੂਵਮੈਂਟ ਟਰਸਟ ਜਲੰਧਰ ਦੇ ਚੇਅਰਪਰਸਨ ਨੇ ਔਰ ਆਮ ਆਦਮੀ ਪਾਰਟੀ ਦੇ ਬਹੁਤ ਪੁਰਾਣੇ ਲੀਡਰ ਨੇ ਔਰ ਪ੍ਰਧਾਨ ਜੀ ਨੂੰ ਤਾਂ ਤੁਸੀਂ ਸਾਰੇ ਹੀ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ। ਸੋ ਡਾਕਟਰ ਪੂਜਾ ਸਿੰਘ ਦਾ ਆਉਣਾ ਇੱਕ ਚੰਗਾ ਹੈ ਕਿ ਇੱਕ ਪੋਜ਼ਿਟਿਵ ਲੋਕ, ਜਿਹੜੇ ਲੋਕ ਸੁਸਾਇਟੀ 'ਚ ਬਿਨਾਂ ਕੋਈ ਸਿਆਸੀ ਉਹ ਤੋਂ ਇਤਿਹਾਸ ਤੋਂ, ਆਮ ਆਦਮੀ ਪਾਰਟੀ ਦੇ ਵਿਚਾਰਾਂ ਤੋਂ, ਆਮ ਆਦਮੀ ਪਾਰਟੀ ਦੇ ਕੰਮ ਤੋਂ, ਖਾਸ ਤੌਰ ਤੇ ਜਿਹੜੀਆਂ ਅਚੀਵਮੈਂਟਸ ਸਮਾਜ ਵਿੱਚ ਆਮ ਆਦਮੀ ਪਾਰਟੀ ਲੈ ਰਹੀ ਹੈ, ਚਾਹੇ ਉਹ ਨਸ਼ਿਆਂ ਦੇ ਵਿਰੁੱਧ ਹੋਵੇ ਜਾਂ ਉਹ ਘਰ ਘਰ ਨੌਕਰੀਆਂ ਹੋਣ ਜਾਂ ਹੋਰ ਜਿੰਨੇ ਵੀ ਮੁੱਦੇ ਜਿਨ੍ਹਾਂ ਜਿਹੜੀਆਂ ਸਮਾਜ ਦੇ ਆਮ ਲੋਕਾਂ ਨਾਲ ਜੁੜੇ ਹੋਏ ਆ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਪਾਰਟੀ ਵਿੱਚ ਆਉਣ ਦਾ ਮਨ ਬਣਾਇਆ। ਸੋ ਮੈਂ ਬਹੁਤ ਬਹੁਤ ਜੀ ਆਇਆਂ ਕਹਿੰਦਾ। ਸਭ ਤੋਂ ਪਹਿਲਾਂ ਬੇਨਤੀ ਕਰਦਾ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਨੂੰ ਕਿ ਇਹਨਾਂ ਨੂੰ ਸਰੋਪਾ ਪਾ ਕੇ ਜੀ ਆਇਆਂ ਕਹਿਣ।
Welcome ਜੀ।
ਸੋ ਮੈਂ ਹੁਣ ਬੇਨਤੀ ਕਰਾਂਗਾ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਨੂੰ ਕਿ ਉਹ ਤੁਹਾਡੇ ਨਾਲ ਇਸ ਮੌਕੇ ਤੇ ਆਪਣੇ ਕੁਝ ਵਿਚਾਰ ਜ਼ਰੂਰ ਸਾਂਝੇ ਕਰਨ।
ਸਭ ਤੋਂ ਪਹਿਲਾਂ ਤਾਂ ਚੰਡੀਗੜ੍ਹ ਦੇ ਸਾਰੇ ਹੀ ਮੀਡੀਆ ਸਾਥੀਆਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ। ਔਰ ਜਿਵੇਂ ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀ, ਮੇਰੇ ਵੱਡੇ ਵੀਰ ਸ਼੍ਰੀ ਦੀਪਕ ਵਾਲੀ ਜੀ ਨੇ ਦੱਸਿਆ, ਐਕਸਪਲੇਨ ਕੀਤਾ, ਅੱਜ ਮੈਂ ਸਮਝਦਾ ਕਿ ਸਾਡੇ ਆਮ ਆਦਮੀ ਪਾਰਟੀ ਲਈ ਖੁਸ਼ੀ ਦਾ ਮੌਕਾ ਹੈ ਕਿ ਜਦ ਦੀਪਕ ਜੀ ਔਰ ਸਾਡੇ ਹਲਕਾ ਇੰਚਾਰਜ ਔਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਚੇਅਰਪਰਸਨ ਰਾਜਵਿੰਦਰ ਕੌਰ ਖੈਰਾ ਜੀ ਦੀ ਇਹਨਾਂ ਦੇ ਇਹਨਾਂ ਦੀ ਇਨਸਪੀਰੇਸ਼ਨ ਸਦਕਾ ਇਹਨਾਂ ਨੂੰ ਲੋਕਾਂ ਦੇ ਕੰਮ ਕਰਦਿਆਂ ਦੇਖ ਕੇ ਡਾਕਟਰ ਪੂਜਾ ਸਿੰਘ ਜੀ, ਜਿਹੜੇ ਕਿ ਬਹੁਤ ਰਿਨਾਊਂਡ ਸੋਸ਼ਲ ਵਰਕਰ ਨੇ ਜਲੰਧਰ ਦੇ ਔਰ ਪੂਰੇ ਦੁਆਬਾ ਬੈਲਟ ਦੇ ਵਿੱਚ ਇਹਨਾਂ ਦਾ ਸੋਸ਼ਲ ਵਰਕ ਜਿਹੜਾ ਉਹ ਚੱਲਦਾ ਹੈ। ਅੱਜ ਉਹ ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਨੇ, ਜਿੱਥੇ ਮੈਂ ਡਾਕਟਰ ਪੂਜਾ ਸਿੰਘ ਜੀ ਨੂੰ welcome ਕਹਿਣਾ, ਉਹਨਾਂ ਦਾ ਇਸਤਕਬਾਲ ਕਰਦਾ। ਮੈਂ ਆਸ ਕਰਦਾ ਕਿ ਜਿਸ ਤਰੀਕੇ ਦੇ ਨਾਲ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਇਹ ਕਾਰਵਾਂ ਚੱਲਿਆ ਸੀਗਾ, ਅੱਜ ਉਹਦੇ ਵਿੱਚ ਸਿਰਫ ਪੋਲੀਟੀਕਲੀ ਨਹੀਂ, ਨਾਨ ਪੋਲੀਟੀਕਲ ਬੈਕਗ੍ਰਾਉਂਡ ਦੇ ਵੀ ਸੋਸ਼ਲ ਵਰਕ ਜਿਹਨੇ ਜਿਹੜੇ ਲੋਕ ਕਰਦੇ ਨੇ, ਸਮਾਜ ਦੇ ਵਿੱਚ ਚੰਗਾ ਨਾਮ, ਰੁਤਬਾ ਔਰ ਆਪਦੇ ਕੰਮਾਂ ਦੇ ਨਾਲ ਪਹਿਚਾਣ ਰੱਖਦੇ ਨੇ, ਉਹ ਲੋਕ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਕੇ ਇਹ ਕਾਰਵਾਂ ਵੱਡਾ ਹੋ ਰਿਹਾ ਹੈ। ਔਰ ਮੈਂ ਸਮਝਦਾ ਕਿ ਜਦੋਂ ਸਾਫ਼ ਨੀਅਤ, ਨੀਤੀ ਔਰ ਚੰਗਾ ਕੰਮ ਕਰਨ ਵਾਲੇ ਲੋਕ ਕਿਸੇ ਪਰਿਵਾਰ ਦੇ ਵਿੱਚ ਸ਼ਾਮਲ ਹੋਣ ਤੇ ਪਰਿਵਾਰ ਤਾਂ ਮਜ਼ਬੂਤ ਹੁੰਦਾ ਹੀ ਹੁੰਦਾ ਹੈ, ਸਮੁੱਚੇ ਸਮਾਜ ਔਰ ਪੰਜਾਬ ਨੂੰ ਵੀ ਉਹਦਾ ਵਾਧਾ ਹੈ, ਉਹਦਾ ਲਾਹਾ ਹੈ ਜਿਹੜਾ ਉਹ ਮਿਲਦਾ ਹੈ। ਡਾਕਟਰ ਪੂਜਾ ਸਿੰਘ ਸੋਸ਼ਲ ਐਕਟਿਵਿਸਟ ਦੇ ਨਾਲ ਨਾਲ ਜੋ ਸਾਡੀ ਪਾਰਟੀ ਦਾ ਮੋਟੋ ਹੈ ਕਿ ਜੌਬ ਸੀਕਰ ਨਹੀਂ, ਜੌਬ ਪ੍ਰੋਵਾਈਡਰ ਬਣਨਾ ਚਾਹੀਦਾ ਹੈ। ਅੱਜ ਡਾਕਟਰ ਪੂਜਾ ਸਿੰਘ ਜੀ, ਮੈਂ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਆਪਣੇ ਬੱਚਿਆਂ ਦੀ, ਆਪਣੇ ਸਟੂਡੈਂਟਸ ਦੀ, ਕਿਉਂਕਿ ਜਿਵੇਂ ਬਾਲੀ ਸਾਹਿਬ ਨੇ ਦੱਸਿਆ ਕਿ ਮਲਟੀਪਲ ਲੋਕੇਸ਼ਨਸ ਦੇ ਉੱਪਰ ਇਹ ਡਰਮੇਟੋਲੋਜੀ ਦੇ, ਕਾਸਮੈਟੋਲੋਜੀ ਦੇ ਜਿਹੜੇ ਸੈਂਟਰਸ ਨੇ ਉਹ ਚਲਾਉਂਦੇ ਨੇ। ਤਕਰੀਬਨ ਨੌਂ ਹਜ਼ਾਰ ਬੱਚੇ ਨੇ ਜਿਹੜੇ ਇਹਨਾਂ ਕੋਲ ਐਟ ਪ੍ਰੈਜ਼ੈਂਟ ਪੜ੍ਹ ਰਹੇ ਨੇ ਔਰ ਹਜ਼ਾਰਾਂ ਬੱਚੇ ਨੇ ਜਿਹੜੇ ਉਹ ਪੜ੍ਹ ਕੇ ਆਪਦਾ ਕੈਰੀਅਰ ਹੈ ਜਿਹੜੇ ਬਣਾ ਚੁੱਕੇ ਨੇ ਔਰ ਇਕੱਲੇ ਪੰਜਾਬ 'ਚ ਨਹੀਂ, ਦੇਸ਼ ਦੇ, ਦੁਨੀਆ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਬੱਚਿਆਂ ਨੂੰ ਰੋਜ਼ਗਾਰ ਹੈ ਜਿਹੜਾ ਉਹ ਦੇ ਰਹੇ ਨੇ। ਸੋ ਇਹੋ ਜਿਹੇ ਲੋਕ ਜਿਹੜੇ ਸਮਰਪਿਤ ਹੋਣ ਸੋਸ਼ਲ ਕਾਜ਼ ਦੇ ਲਈ, ਲੋਕਾਂ ਦੇ ਲਈ, ਉਹ ਜਦੋਂ ਪਾਰਟੀ ਦੇ ਵਿੱਚ ਆਉਣਗੇ ਤੇ ਮੈਂ ਸਮਝਦਾ ਕਿ ਪਾਰਟੀ ਵੀ ਮਜ਼ਬੂਤ ਹੋਏਗੀ, ਪੰਜਾਬ ਵੀ ਮਜ਼ਬੂਤ ਹੋਏਗਾ ਔਰ ਉਹਦੇ ਨਾਲ ਨਾਲ ਜੋ ਸਾਡਾ ਪਾਰਟੀ ਦਾ ਮਕਸਦ ਹੈ, ਮੋਟੋ ਹੈ, ਉਹ ਵੀ ਪੂਰਾ ਹੁੰਦਾ ਕਿ ਇਹਨਾਂ ਲੋਕਾਂ ਨੂੰ, ਇਹੋ ਜਿਹੇ ਲੋਕਾਂ ਨੂੰ ਜਿਹੜੇ ਕਿ ਜੌਬ ਪ੍ਰੋਵਾਈਡਰ ਹੋਣ ਤੇ ਜੌਬ ਪ੍ਰੋਵਾਈਡਰਸ ਪੈਦਾ ਕਰਦੇ ਹੋਣ, ਕਿਉਂਕਿ ਮੇਰੇ ਕੋਲ ਡਿਪਾਰਟਮੈਂਟ ਵੀ ਹੈ skill development and employment generation. ਸੋ ਮੈਂ ਸਮਝਦਾ ਕਿ ਇਹਨਾਂ ਦੇ ਪਾਰਟੀ ਦੇ ਵਿੱਚ ਆਉਣ ਨਾਲ ਇੱਕ ਚੰਗਾ ਮੈਸੇਜ, ਚੰਗਾ ਮਾਹੌਲ ਔਰ ਇੱਕ ਚੰਗਾ ਸੁਖਾਵਾਂ ਜਿਹੜਾ ਉਹ ਮਾਹੌਲ ਬਣੇਗਾ ਤਾਂ ਕਿ ਪਾਰਟੀ ਵੀ ਮਜ਼ਬੂਤ ਹੋਏ ਔਰ ਉਹਦੇ ਨਾਲ ਨਾਲ ਜੋ ਬੱਚਿਆਂ ਨੂੰ ਵੀ ਜੌਬ ਓਪਰਚੁਨਿਟੀਜ਼ ਨੇ ਜਿਹੜੀਆਂ ਉਹ ਹੋਰ ਦੇਣਗੇ। ਸੋ ਮੈਂ ਸਮਝਦਾ ਕਿ ਇਹਨਾਂ ਦਾ ਆਪਣਾ ਲਾਈਫ ਦਾ ਇੱਕ ਲੰਬਾ ਐਕਸਪੀਰੀਅੰਸ ਹੈ। ਸੋ ਅੱਜ ਇਹਨਾਂ ਨੇ ਉਸ ਸੇਵਾ ਦੇ ਨਾਲ ਨਾਲ ਇੱਕ ਸਿਆਸੀ ਸਫ਼ਰ ਦੀ ਵੀ ਸ਼ੁਰੂਆਤ ਹੈ ਜਿਹੜੀ ਉਹ ਕੀਤੀ ਹੈ, ਕਿਉਂਕਿ ਮੈਂ ਮੰਨ ਕੇ ਚੱਲਦਾ ਇਹ ਠੀਕ ਹੈ ਕਿ ਰਾਜਨੀਤੀ ਪਿਛਲੇ ਸਮੇਂ ਦੇ ਵਿੱਚ ਪੁਰਾਣੀਆਂ ਸਿਆਸੀ ਪਾਰਟੀਆਂ ਨੇ ਬਹੁਤ ਗੰਧਲੀ ਕਰ ਦਿੱਤੀ, ਪਰ ਮੈਂ ਨਿੱਜੀ ਤੌਰ ਤੇ ਮੰਨ ਕੇ ਚੱਲਦਾ ਕਿ ਰਾਜਨੀਤੀ ਵਰਗਾ ਪਵਿੱਤਰ ਕਾਰਜ ਕੋਈ ਨਹੀਂ ਹੈਗਾ, ਕਿਉਂਕਿ ਜੇ ਲੋਕਾਂ ਨੇ ਔਰ ਪ੍ਰਮਾਤਮਾ ਨੇ ਤਾਕਤ ਬਖਸ਼ੀ ਹੋਵੇ ਤੇ ਲੱਖਾਂ ਲੋਕਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਤੁਸੀਂ ਤਾਕਤ ਦੇ ਵਿੱਚ ਆ ਕੇ ਤੁਸੀਂ ਬਦਲ ਸਕਦੇ ਹੋ। ਸੋ ਅੱਜ ਉਹ ਵੀ ਪਹਿਲੀ ਪੁਲਾਂਘ ਹੈ ਜਿਹੜੀ, ਪਹਿਲਾ ਸਟੈਪ ਹੈ ਜਿਹੜਾ ਇਹਨਾਂ ਨੇ ਰਾਜਨੀਤੀ ਦੇ ਵਿੱਚ ਕਦਮ ਰੱਖਿਆ ਔਰ ਮੈਂ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਇਹਨਾਂ ਦੇ ਨਾਲ, ਇਹਨਾਂ ਦੇ ਸੋਸ਼ਲ ਵਰਕ ਦੇ ਨਾਲ ਪਾਰਟੀ ਮਜ਼ਬੂਤ ਹੋਏਗੀ ਔਰ ਇਹ ਇਹ ਵੀ ਆਪਦੇ ਮਕਸਦ ਦੇ ਵਿੱਚ ਕਾਮਯਾਬ ਹੋਣਗੇ। ਇੱਕ ਵਾਰ ਫੇਰ ਦਾ ਫੇਰ ਤੋਂ ਇਹਨਾਂ ਦਾ, ਡਾਕਟਰ ਪੂਜਾ ਜੀ, ਤੁਹਾਡਾ ਬਹੁਤ ਬਹੁਤ ਮੁਬਾਰਕਬਾਦ ਆਮ ਆਦਮੀ ਪਾਰਟੀ ਦੇ ਪਰਿਵਾਰ ਸ਼ਾਮਲ ਹੋਣ ਤੇ। ਜੀ ਆਇਆਂ ਨੂੰ, ਔਰ ਰਲ ਮਿਲ ਕੇ ਇਸੇ ਤਰੀਕੇ ਨਾਲ ਪੰਜਾਬ ਨੂੰ ਆਪਾਂ ਰੰਗਲਾ ਪੰਜਾਬ ਬਣਾਉਣਾ। ਸੋ ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਕੁਝ ਕਹਿਣਾ ਚਾਹੋ ਆਪਣੇ ਸਾਥੀਆਂ ਨਾਲ, ਸਾਰਿਆਂ ਨਾਲ?
ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਨਾਲ ਸਵਾਗਤ ਕਰਦੀ ਹਾਂ ਔਰ ਕੋਸ਼ਿਸ਼ ਕਰਾਂਗੀ ਜਿੰਨੀ ਐਕਸਪੈਕਟੇਸ਼ਨ ਅੱਜ ਅਮਨ ਜੀ ਨੇ ਦੱਸੀ ਹੈ, ਉਹਦੇ ਤੇ ਖਰੀ ਉਤਰ ਸਕਾਂ। ਚੌਵੀ ਸਾਲ ਤੋਂ ਕੰਮ ਤੇ ਸ਼ੁਰੂ ਕੀਤੇ ਹੋਏ ਸੀ, ਸਕਿੱਲ ਵੀ ਸ਼ੁਰੂ ਕੀਤਾ ਹੋਇਆ ਸੀ, ਫਿਊਚਰ ਵੀ ਦੇ ਰਹੇ ਸੀਗੇ, ਸਮਾਜ ਸੇਵਾ ਵੀ ਕਰ ਰਹੇ ਸੀ, ਲੇਕਿਨ ਜਦੋਂ ਤੱਕ ਰਾਜਨੀਤੀ ਜਾਂ ਪਿੱਛੇ ਕਹਿੰਦੇ ਨਾ ਵੱਡਾ ਹੱਥ ਨਾ ਹੋਵੇ, ਉਦੋਂ ਤੱਕ ਤੁਸੀਂ ਜਾਂ ਤਾਂ ਸੌ ਤੱਕ ਜਾਂ ਹਜ਼ਾਰਾਂ ਤੱਕ ਸੀਮਿਤ ਰਹਿ ਜਾਂਦੇ ਹੋ। ਜੇ ਤੁਸੀਂ ਵੱਡਾ ਕੰਮ ਵੱਡੇ ਪੱਧਰ ਤੇ ਕਰਨਾ ਚਾਹੁੰਦੇ ਹੋ ਤੇ ਤੁਹਾਨੂੰ ਸਿਆਸਤ ਦੇ ਵਿੱਚ ਆਉਣਾ ਜ਼ਰੂਰੀ ਹੈ। ਸ਼ਾਇਦ ਪਹਿਲਾਂ ਕਦੀ ਸੋਚਿਆ ਨਹੀਂ ਸੀ, ਲੇਕਿਨ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਇਹਨਾਂ ਸਾਰਿਆਂ ਦੇ ਵਿਚਾਰਾਂ ਨੂੰ ਸੁਣਿਆ, ਇਹਨਾਂ ਸਾਰਿਆਂ ਦੇ ਕੰਮ ਨੂੰ ਦੇਖਿਆ, ਆਪਣੀ ਸੋਚ ਵੀ ਬਦਲੀ ਕਿ ਨਹੀਂ, ਵਾਕਈ ਰਾਜਨੀਤੀ ਦੇ ਵਿੱਚ ਜਾਣਾ ਜ਼ਰੂਰੀ ਹੈ। ਇਹ ਉਹ ਰਾਜਨੀਤੀ ਨਹੀਂ ਹੈ ਜੋ ਇੰਨੇ ਸਾਲਾਂ ਤੋਂ ਚੱਲਦੀ ਆ ਰਹੀ ਸੀ। ਇਹ ਆਮ ਆਦਮੀ ਦੀ ਰਾਜਨੀਤੀ ਹੈ, ਇਹ ਆਮ ਆਦਮੀ ਵਾਸਤੇ ਰਾਜਨੀਤੀ ਹੈ। ਅਮਨ ਜੀ ਨੂੰ ਮਿਲੇ, ਇਹ ਜਿੰਨੇ ਸ਼ਾਂਤ ਔਰ ਜਿੰਨੇ ਇੱਕ ਜਿਸ ਤਰ੍ਹਾਂ ਪਾਣੀ ਹੁੰਦਾ ਹੈ ਨਾ, ਸ਼ਾਂਤ ਔਰ ਗਹਿਰਾ, ਗਹਿਰਾਈ ਤੇ ਉਹਦੀ ਬਹੁਤ ਹੁੰਦੀ, ਲੇਕਿਨ ਉੱਪਰੋਂ ਸ਼ਾਂਤੀ ਨਾਲ ਇੰਨੇ ਵੱਡੇ ਕੰਮ ਕਰਨਾ ਹੈ। ਇਹਨਾਂ ਨੂੰ ਮਿਲ ਕੇ, ਰਾਜਵਿੰਦਰ ਜੀ ਨੂੰ ਮਿਲ ਕੇ, ਆਮ ਆਦਮੀ ਪਾਰਟੀ ਦੇ ਲੋਕਾਂ ਦੀਆਂ ਗੱਲਾਂ ਸੁਣ ਕੇ ਅੱਜ ਦਿਲ ਕੀਤਾ ਕਿ ਬੱਚਿਆਂ ਦੀ, ਸਪੈਸ਼ਲੀ ਵੂਮਨ ਦੀ, ਇੱਕੋ ਹੀ ਮੋਟੋ ਲੈ ਕੇ ਆਈ ਹਾਂ ਕਿ ਵੂਮਨ ਦੀ ਸਿਕਿਉਰਿਟੀ, ਸੇਫਟੀ ਐਂਡ ਸਕਿੱਲ, ਇਹ ਤਿੰਨਾਂ ਚੀਜ਼ਾਂ ਤੇ ਜ਼ਿਆਦਾ ਤੋਂ ਜ਼ਿਆਦਾ ਕੰਮ ਕਰ ਸਕਾਂ। ਸ਼ਾਇਦ ਮੇਰਾ ਆਉਣ ਦਾ ਇਹੀ ਮਕਸਦ ਹੈ। ਇਹਦੇ 'ਚ ਮੈਂ ਜਿਸ ਦਿਨ ਕਾਮਯਾਬ ਹੋ ਗਈ, ਮੈਂ ਸੋਚਾਂਗੀ ਮੈਂ ਰਾਜਨੀਤੀ ਦੇ ਵਿੱਚ ਕਾਮਯਾਬ ਹੋ ਗਈ। Thank you, thank you.
ਬਹੁਤ
ਆਪਣਾ ਤਰਨਤਾਰਨ ਬਾਈ ਇਲੈਕਸ਼ਨ ਦਾ, ਤਰਨਤਾਰਨ ਜਿਹੜੀ ਬਾਈ ਇਲੈਕਸ਼ਨ ਹੈਗੀ ਆ।
ਹਾਂਜੀ।